ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹਣੇ ਬਾਬਾ ਜੀ।
ਹਾਂਜੀ ਮਹਾਰਾਜ।
ਇਹ ਦੇਗ ਲਗਾ ਰਹੇ ਹੋ, ਸ਼ਰਦਾਈ ਲਾ ਰਹੇ ਹੋ ਜਾਂ ਰਗੜਾ ਲਾ ਰਹੇ ਹੋ, ਕੀ ਲਾ ਰਹੇ ਹੋ ਇਹ?
ਤਿੰਨੇ ਚੀਜ਼ਾਂ, ਵਿੱਚੇ ਸ਼ਰਦਾਈ, ਵਿੱਚੇ ਰਗੜਾ ਤੇ ਵਿੱਚੇ ਦੇਗ।
ਤੇ ਜਿਹੜੀ ਇਹ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਉਹ ਮਸ਼ੀਨ ਬਣੀ ਹੋਈ ਹੈ, ਉਹ ਮਸ਼ੀਨ ਦੇ ਵਿੱਚ ਬਦਾਮ ਤੇ ਖਸਖਾਸ ਪਾ ਕੇ ਤੇ ਉਹ ਲੋਕਾਂ ਨੂੰ ਦਿਖਾ ਦਿਖਾ ਕੇ ਵੀਡੀਓ ਬਣਾਉਂਦੇ ਪਏ ਨੇ ਤੇ ਜਿਹੜੀ ਪਿਆਂਦੇ ਪਏ ਨੇ, ਉਹ ਕੀ ਚੀਜ਼ ਹੈ? ਉਹਦੇ ਬਾਰੇ ਕੀ ਕਹੇਗਾ?
ਉਹ ਨਕਲੀ ਸ਼ਰਦਾਈ, ਨਕਲੀ ਦੇਗ, ਉਹ ਰਗੜੀ ਨਹੀਂ ਜਾਂਦੀ, ਇਹਦੇ ਵਿੱਚ ਰਗੜ ਹੁੰਦੀ। ਅੱਛਾ। ਸੁਨਹਿਰੇ ਕੁੰਡੇ 'ਚ ਰਗੜ ਹੁੰਦੀ ਹੈ।
ਮਤਲਬ ਇਹ ਜੋ ਸੁਨਹਿਰਾ ਸਲੋਤਰ ਔਰ ਇਹ ਜੋ ਰਗੜਾਈ ਹੈ, ਇਹ ਜੋ ਇੰਨਾ ਭਾਰੀ ਸਲੋਤਰ, ਪੂਰਾ ਦਾ ਪੂਰਾ ਵਜ਼ਨੀ, ਔਰ ਇਹ ਸਲੋਤਰ ਦੇ ਨਾਲ ਇਹ ਜੋ ਦੇਗ ਹੈ, ਤੁਸੀਂ ਬਾਰ-ਬਾਰ ਰਗੜ ਕੇ ਇਸ ਨੂੰ ਕੀ ਵੇਂਹਦੇ ਹੋ, ਪਾਣੀ ਪਾ ਕੇ ਕੀ ਇਹਦਾ ਕੀ ਚੈੱਕ ਕਰਦੇ ਹੋ ਬਾਰ-ਬਾਰ ਇਹਦੇ ਵਿੱਚ? ਜੋ ਰੋਕ ਰੋਕ ਕੇ ਤੁਸੀਂ ਕੀ ਵੇਂਹਦੇ ਹੋ ਬਾਰ-ਬਾਰ ਕਿ ਰਗੜੀ ਕਿ ਨਹੀਂ ਰਗੜੀ, ਐਸਾ ਹੈ? ਅਗੇ ਕਿੰਨੀ ਦੇਰ ਇਹਨੂੰ ਰਗੜਦੇ ਨੇ, ਕਿੰਨਾ ਇਹਦਾ ਪ੍ਰਭਾਵ ਪੈਂਦਾ ਰਗੜਨ ਦਾ, ਕੀ ਹੈਗਾ ਹਿਸਾਬ ਕਿਤਾਬ?
ਇਹ ਤੇ ਬਾਹਾਂ 'ਚ ਬਲ ਹੋਵੇ। ਅੱਛਾ। ਤੇ ਜਿੰਨੀ ਮਰਜ਼ੀ ਤੇ ਰਗੜੀ ਜਾ। ਅੱਛਾ। ਨਹੀਂ ਤੇ 5 ਮਿੰਟ ਨਹੀਂ ਰਗੜ ਹੁੰਦੀ। ਅੱਛਾ। ਕਹਿੰਦਾ ਬਾਹਾਂ 'ਚ ਬਲ ਆ ਤੇ ਚੁੰਘ ਤੇ ਕੰਮ।
ਤੇ ਇਹ ਜਿਹੜੀ ਇਹ ਰਗੜਾਈ ਆ, ਹਾਂ।
ਗੁਰਦੁਆਰੇ ਦਾ ਪਾਠੀ ਫੜ ਗਿਆ।
ਇਹ ਜਿਹੜੀ ਰਗੜਾਈ ਆ ਬਾਬਾ ਜੀ, ਇਸ ਰਗੜਾਈ ਦਾ ਹੀ ਪੂਰਾ ਖੇਲ ਹੈ? ਬੋਲਦਾ ਨਹੀਂ।
ਹਾਂ।
ਇਹ ਰਗੜਾਈ ਦਾ ਪੂਰਾ ਖੇਲ ਹੈ?
ਪੂਰਾ ਰਗੜਾਈ ਦਾ।
ਅੱਛਾ।
ਰਗੜੇ ਤੇ ਡਿਪੈਂਡ ਹੈ। ਦੇਖ ਲਓ
ਤੇ ਬਾਬਾ ਜੀ ਹਾਲ। ਜਿਹੜਾ ਹੁਣ ਇਹ ਜੋ ਬਾਜ਼ਾਰਾਂ ਦੇ ਵਿੱਚ ਇਹ ਮਸ਼ੀਨ ਨਾਲ ਲਾ ਰਹੇ ਨੇ, ਤੇ ਇਹ ਇੱਕ ਇਹਦਾ ਮਤਲਬ ਨਕਲ ਕਰਦੇ ਪਏ ਨੇ ਗੁਰਸਿੱਖਾਂ ਦੀ।
ਆਹੋ, ਆਹੋ।
ਇਹ ਨਿਹੰਗ ਸਿੰਘਾਂ ਦੀ ਨਕਲ ਕਰਕੇ ਤੇ ਮਤਲਬ ਉਹ ਬੇਅਦਬੀ ਨਹੀਂ ਕਰ ਰਹੇ, ਇੱਕ ਕਿਸਮ ਦੀ ਰਗੜੇ ਲਗਾ ਕੇ ਵੇਚ ਰਹੇ ਨੇ। ਇਹ ਬੇਅਦਬੀ ਨਹੀਂ ਹੈਗੀ? ਇਹ ਮਹਾਰਾਜ ਨੇ ਵੇਚਣ ਵਾਸਤੇ ਤੇ ਕਿਹਾ ਨਹੀਂ, ਇਹ ਤੇ ਸ਼ਹੀਦੀ ਦੇਗ ਆ, ਇਹ ਤੇ ਸ਼ਹੀਦਾਂ ਨੂੰ ਭੋਗ ਲੱਗਦਾ ਵਾ। ਜਿਸ ਤਰ੍ਹਾਂ ਹੁਣ ਕੱਲ੍ਹ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਹੀ ਬਣਾ ਕੇ ਲੋਕੀ ਵੇਚਣ ਲੱਗ ਜਾਣਗੇ, ਹਲਵਾ ਕੜਾਹ ਪ੍ਰਸ਼ਾਦ ਬਣਾ ਕੇ ਵੇਚਣ ਲੱਗ ਜਾਣਗੇ, ਤੇ ਫਿਰ ਤੁਸੀਂ ਕੀ ਕਰੋਗੇ ਉਸ ਟਾਈਮ? ਹੈਂ? ਬਾਬਾ ਦਰਸ਼ਨ ਸਿੰਘ ਜੀ, 2 ਮਿੰਟ ਮੋਬਾਈਲ ਬੰਦ ਕਰੋ, ਤੁਸੀਂ ਮੋਬਾਈਲ ਤੇ ਆ ਰਹੇ ਹੋ, ਲਾਈਵ ਹੈਗੇ, ਦੇਖੋ, ਇੱਥੇ ਦੇਖੋ।
ਹਾਂਜੀ ਮਹਾਰਾਜ, ਹੁਕਮ ਕਰੋ।
ਤੁਸੀਂ ਇੰਨਾ ਮੋਬਾਈਲ ਵੇਂਹਦੇ ਹੋ, ਇੰਨਾ ਕੁਝ ਵੇਂਹਦੇ ਹੋ, ਦੁਨੀਆ ਦਾ ਮੋਬਾਈਲ ਸਾਰਾ ਚਲਾ ਲੈਂਦੇ ਹੋ। ਹੁਣ ਅੱਜ ਕੱਲ੍ਹ ਸਾਰਾ ਤੁਸੀਂ ਮੋਬਾਈਲ ਵੀ ਵਧੀਆ ਲੈ ਲਿਆ ਜੇ।
ਹਾਂ।
ਤੁਸੀਂ ਮੋਬਾਈਲ ਦੇ ਵਿੱਚ ਇੰਸਟਾਗ੍ਰਾਮ ਵੀ ਚਲਾ ਰਹੇ ਹੋ, ਫੇਸਬੁੱਕ ਵੀ ਚਲਾ ਰਹੇ ਹੋ, ਤੇ WhatsApp ਵੀ ਚਲਾ ਰਹੇ ਹੋ, YouTube ਵੀ ਚਲਾ ਰਹੇ ਹੋ। ਉਹਦੇ ਵਿੱਚ ਕਿਸ ਚੀਜ਼ ਦਾ ਆਨੰਦ ਲੈਂਦੇ ਹੋ ਜ਼ਿਆਦਾਤਰ?
ਸਾਰਾ ਹੀ।
ਸਾਰਾ ਦਾ ਆਨੰਦ, ਬੜੇ ਸਾਰੇ ਇੱਥੇ ਗੰਦੇ ਵੀ ਆਉਂਦੇ ਨੇ, ਮਾੜੇ ਵੀ ਆਉਂਦੇ ਨੇ, ਭੈੜੇ ਵੀ ਆਉਂਦੇ ਨੇ, ਊਂਟ ਵੀ ਆਉਂਦੇ ਨੇ, ਘੋੜੇ ਵੀ ਆਉਂਦੇ ਨੇ, ਬੰਦੇ ਵੀ ਮਰਦੇ ਪਏ ਨੇ, ਸ਼ੇਰ ਵੀ ਮਰਦੇ ਪਏ ਨੇ, ਸ਼ੇਰ ਵੀ ਫੜਦੇ ਪਏ ਨੇ ਤੇ ਸ਼ੇਰ ਖਾਂਦੇ ਵੀ ਪਏ ਨੇ, ਮਗਰਮੱਛ ਵੀ ਫੜਦੇ ਪਏ ਨੇ, ਬੰਦੇ ਵੀ ਮਰਦੇ ਪਏ ਨੇ। ਇਹ ਤਾਂ ਸਾਰਾ ਕੁਝ ਆ ਰਿਹਾ ਇਹਦੇ ਸਾਰਾ।
ਵੈਜੀਟੇਬਲ।
Mix vegetable. ਤੇ ਇਹ ਹੁਣ ਜਿਹੜੀ ਇਹ ਦੇਗ ਲਾਈ ਹੈ ਬਾਬਾ ਜੀ ਨੇ, ਇਹ ਦੇਗ ਬਾਬਾ ਜੀ ਤਿਆਰ ਹੋ ਗਈ ਹੈ?
ਹੋ ਗਈ, ਹੋ ਗਈ।
ਇਹ ਹੁਣ ਛਾਣਾ ਲਾ ਰਹੇ ਆ? ਹੈਂ? ਅੱਛਾ, ਇਹ ਛਾਣਾ ਕਿੰਨਾ ਵਾਰ ਲਾਈ ਦਾ? ਦੋ ਵਾਰ, ਇੱਕ ਵਾਰ?
ਆਪਣੀ ਮਰਜ਼ੀ ਹੈ।
ਅੱਛਾ, ਮਰਜ਼ੀ ਦਾ ਮਤਲਬ ਕਿਸ ਤਰ੍ਹਾਂ ਕਿ ਰਗੜੀ ਗਈ ਤੇ ਬਸ ਰਗੜੀ ਗਈ, ਹੈਂ? ਮੇਨ ਇਹਦੇ ਰਗੜਨ ਦੇ ਉੱਤੇ ਡਿਪੈਂਡ ਕਰਦਾ ਨਾ ਤੁਹਾਡਾ। ਤਾਂ ਹੀ ਤੇ ਮਸ਼ੀਨਾਂ ਬਣਾ ਲਈਆਂ ਨੇ ਕਿ ਬੰਦੇ ਦੀ ਜ਼ੋਰ ਹੱਥ ਨਾ ਲੱਗੇ ਤੇ ਮਸ਼ੀਨ ਚੱਲੀ ਜਾਵੇ ਤੇ ਰਗੜ ਗਈ ਤੇ ਪਿਆ ਦਿਓ ਲੋਕਾਂ ਨੂੰ ਛਾਣਾ ਲਾ ਕੇ ਪਾਣੀ, ਬਸ ਪੀਓ ਜੀ, ਹੈਂ?
ਹਾਂ।
ਇਹੀ ਹੈ ਨਾ?
ਏਦਾਂ ਹੀ ਹੈ।
ਉਹੀ ਹੈ। ਤੇ ਇਹਦਾ ਜਿਹੜਾ ਭੋਗ ਸ਼ਹੀਦਾਂ ਨੂੰ, ਬਾਬਾ ਜੀ ਤੁਸੀਂ ਦੱਸੋ, ਇਹ ਨਿਹੰਗ ਸਿੰਘਾਂ ਦੀ ਮਰਿਆਦਾ ਵਿੱਚ ਆਉਂਦਾ ਵਾ। ਇਹ ਨਿਹੰਗ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਪਾਂ ਇਤਿਹਾਸ ਪੜ੍ਹਿਆ, ਉਹਨਾਂ ਤੋਂ ਪਹਿਲੇ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਇਤਿਹਾਸ ਪੜ੍ਹਿਆ, ਉਸ ਤੋਂ ਪਹਿਲੇ ਬਾਬਾ ਦੀਪ ਸਿੰਘ ਜੀ ਦਾ ਵੀ ਪੜ੍ਹਿਆ, ਉਸ ਤੋਂ ਪਹਿਲੇ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਇਤਿਹਾਸ ਪੜ੍ਹਿਆ, ਫਿਰ ਬਾਬਾ ਬੁੱਢਾ ਜੀ ਦਾ ਵੀ ਪੜ੍ਹਿਆ ਇਤਿਹਾਸ, ਫਿਰ ਗੁਰੂ ਰਾਮਦਾਸ ਜੀ ਦਾ ਇਤਿਹਾਸ ਪੜ੍ਹਿਆ, ਫਿਰ ਗੁਰੂ ਰਾਮਦਾਸ ਦੇ ਇਤਿਹਾਸ ਤੋਂ ਗੁਰੂ ਅੰਗਦ ਦੇਵ ਜੀ ਦਾ ਇਤਿਹਾਸ ਪੜ੍ਹਿਆ ਇੱਥੇ ਹੀ ਅਨੰਦਪੁਰ ਸਾਹਿਬ, ਫਿਰ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪੜ੍ਹਿਆ। ਲੋਕੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪੜ੍ਹ ਲੈਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਦਾ ਪੜ੍ਹ ਲੈਂਦੇ ਨੇ ਤੇ ਦੋ ਚਾਰ ਸ਼ਬਦ ਪੜ੍ਹ ਲੈਂਦੇ ਨੇ, ਵਿੱਚ ਦੇ ਅੱਠ ਗੁਰੂ ਭੁੱਲ ਜਾਂਦੇ ਨੇ ਸਾਰੇ ਸਾਰੇ, ਕਿ ਅੱਠ ਗੁਰੂਆਂ ਦਾ ਵੀ ਇੱਕ ਬਹੁਤ ਵੱਡਾ ਇਤਿਹਾਸ ਹੈ। ਉਹਨਾਂ ਦਾ ਵੀ ਇੱਕ ਕਰਨੀ ਬਰਨੀ, ਰਹਿਣੀ ਬਹਿਣੀ, ਤਪੱਸਿਆ, ਤਪ ਜਪ, ਉਹਨਾਂ ਦਾ ਸਾਰਾ ਕੁਝ ਹੈਗਾ। ਤੇ ਇਹ ਦੇਗਾਂ ਦੀ ਜਿਹੜੀ ਰਗੜਾਈ ਨੇ, ਇਹ ਦੇਗ ਜਿਹੜੀ ਏ, ਇਹ ਸਦੀਆਂ ਤੋਂ ਚੱਲਦੀ ਆ ਰਹੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਨਾਨਕ ਦੇਵ ਜੀ ਨੂੰ ਬਾਬਰ ਨੇ ਇਹ ਦੇਗ ਦਿੱਤੀ ਸੀ। ਕਹਿੰਦੇ ਨੇ ਇਹ ਜਿਹੜੇ ਨਸ਼ੇ ਪਦਾਰਥ ਆਏ ਨੇ, ਇਹ ਮੁਗਲ ਲੈ ਕੇ ਆਏ ਸੀ ਨਾਲ, ਸ਼ਰਾਬ ਉਹ ਲੈ ਕੇ ਆਏ ਨੇ, ਨਹੀਂ ਤਾਂ Hindustan ਦੇ ਵਿੱਚ ਕਿਸੇ ਚੀਜ਼ ਦਾ ਐਬ ਨਹੀਂ ਸੀ। Hindustan ਦੇ ਵਿੱਚ ਕ੍ਰਿਸ਼ਨ ਭਗਵਾਨ ਦੇ ਜਾਣ ਤੋਂ ਬਾਅਦ ਹਰ ਇੱਕ ਚੀਜ਼ ਖਤਮ ਹੋ ਗਈ ਸੀ। ਦਵਾਰਕਾ ਨਦੀ ਸਮੁੰਦਰ 'ਚ ਡੁੱਬ ਗਈ ਸੀ, ਜਿੰਨੇ ਵੀ ਬਾਕੀ ਪ੍ਰਾਣੀ ਸੀ ਸਭ ਖਤਮ ਹੋ ਗਏ ਸੀ, ਜਲ ਥਲ ਮਹੀਅਲ ਹੋ ਗਿਆ ਸੀਗਾ, ਕੁਛ ਨਹੀਂ ਬਚਿਆ ਸੀਗਾ ਧਰਤੀ ਦੇ ਉੱਤੇ, ਸਭ ਕੁਝ ਖਤਮ ਹੋ ਗਿਆ ਸੀਗਾ ਜਦੋਂ ਇਹ ਕ੍ਰਿਸ਼ਨ ਦਾ ਮਹਾਭਾਰਤ ਯੁੱਧ ਹੋਇਆ। ਉਸ ਤੋਂ ਬਾਅਦ ਦੁਬਾਰਾ ਤੋਂ ਸਰਜਣਾ ਸ਼ੁਰੂ ਹੋਈ ਹੈ। ਦੁਬਾਰਾ ਤੋਂ ਸਰਜਣਾ ਸ਼ੁਰੂ ਹੋ ਕੇ ਬੀਜ ਤੋਂ, ਪੱਤਿਆਂ ਤੋਂ, ਉਹਨਾਂ ਤੋਂ ਦੁਬਾਰਾ ਜਿਹੜੀ ਜਿਹੜੀ ਕੰਮ ਦੀ, ਜਿਵੇਂ ਡੋਡੇ ਨੇ, ਇਹ ਡੋਡੇ ਕ੍ਰਿਸ਼ਨ ਭਗਵਾਨ ਨੇ ਲੁਕੋ ਕੇ ਰੱਖੇ ਸੀ ਇਹਦਾ ਬੀਜ, ਇਹ ਜਿਹੜੇ ਅਸੀਂ ਖਸਖਾਸ ਜਿਹਨੂੰ ਕਹਿੰਦੇ ਆ, ਇਹਦੇ ਪਾਉਂਦੇ ਨੇ, ਤੇ ਕ੍ਰਿਸ਼ਨ ਭਗਵਾਨ ਨੇ ਲੁਕੋ ਕੇ ਰੱਖੇ ਸੀਗੇ। ਤੇ ਦਵਾਰਕਾਪੁਰੀ 'ਚ ਆਪ ਆਪਣੇ ਨਾਲ ਉਸ ਚੀਜ਼ਾਂ ਦੇ ਨਾਲ ਕੁਝ ਲੈ ਗਏ ਸਨ ਤੇ ਦਵਾਰਕਾਪੁਰੀ 'ਚ ਜਾ ਕੇ ਐਸੀ ਪੱਥਰ ਦੇ ਥੱਲੇ ਦੱਬੀਆਂ ਸੀ ਕਿ ਸਮੁੰਦਰ 'ਚ ਵੀ ਉਹ ਚੀਜ਼ਾਂ ਦੱਬ ਕੇ ਵੀ ਉਹ ਸੁਰੱਖਿਅਤ ਰਹਿ ਗਈਆਂ। ਤੇ ਉਹ ਬਾਹਰ ਧਰਤੀ ਤੋਂ ਆ ਕੇ ਤੇ ਉਹ ਧਰਤੀ ਨੂੰ ਬੋ ਕੇ ਤੇ ਉਹ ਧਰਤੀ ਦੇ ਨਾਲ ਫਿਰ ਇਹ ਧਰਤੀ ਚਲਾਈ ਹੈ, ਦੁਬਾਰਾ ਧਰਤੀ ਸ਼ੁਰੂ ਕੀਤੀ ਸਮੁੰਦਰ ਚੋਂ ਨਿਕਲ ਕੇ। ਇਹ ਇੱਕ ਬਹੁਤ ਪੁਰਾਣਾ, 5000 ਸਾਲ ਪੁਰਾਣਾ ਇਤਿਹਾਸ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 325 ਸਾਲ ਪਹਿਲੇ ਬਾਬਾ ਜੀ ਸਾਨੂੰ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦਰਸ਼ਨ ਸਿੰਘ ਜੀ ਨਾਲ ਹੈਗੇ ਆ। ਬਾਬਾ ਦਰਸ਼ਨ ਸਿੰਘ ਜੀ ਮਾਤਾ ਸਾਹਿਬ ਦੇਵਾ ਦੇ 15 ਸਾਲ ਸੇਵਾ ਕਰਕੇ ਆਏ ਨੇ ਤੇ ਬਾਬਾ ਜੀ ਦੇ ਨਾਲ ਅਸੀਂ ਅਨੰਦਪੁਰ ਸਾਹਿਬ ਦੀ ਨਗਰੀ 'ਚ ਆਨੰਦ ਮਾਣ ਰਹੇ ਤੇ ਨਾਲ ਇਹ ਮੋਹਣਾ ਹੁਣੇ ਰਗੜਾ ਲਾ ਲਿਆ, ਇਹ ਛਾਣਾ ਲੱਗ ਗਿਆ ਪੂਰਾ ਦਾ ਪੂਰਾ, ਤਿਆਰ ਬਰ ਤਿਆਰ ਹੈ। ਸਲੋਤਰ ਆ ਹੈਗਾ ਜੀ ਸਲੋਤਰ, ਇਹ ਸਲੋਤਰ ਦਾ ਹੀ ਸਾਰਾ ਖੇਲ ਹੈ ਔਰ ਇਸ ਸੁਨਹਿਰੇ ਦਾ ਖੇਲ ਹੈ। ਸਲੋਤਰ ਤੇ ਸੁਨਹਿਰਾ ਦੋ ਚੀਜ਼ ਨਿਹੰਗ ਸਿੰਘ ਦੀ ਸਭ ਤੋਂ ਵੱਡੀ ਪਹਿਚਾਣ ਹੈ। ਪੁਰਾਤਨ ਨਿਹੰਗ ਸਿੰਘ ਜਿਹੜੇ ਨੇ, ਇਹ ਬਾਬਾ ਦਰਸ਼ਨ ਸਿੰਘ ਜੀ ਪੁਰਾਤਨ ਨਿਹੰਗ ਸਿੰਘ ਬਾਬਾ ਬੁੱਢਾ ਦਲ ਜੀ ਦੇ ਨਾਲ, ਇਹ ਸਾਰੇ ਜਥੇਦਾਰਾਂ ਦੇ ਨਾਲ ਬਾਬਾ ਜੀ ਵਿਵੇਕੀ ਸਿੰਘ ਨੇ। ਬਾਬਾ ਜੀ, ਸਲੋਤਰ ਤੇ ਸੁਨਹਿਰੇ ਦਾ ਕੀ ਇਤਿਹਾਸ ਹੈ?
ਇਹ ਜਿਹੜਾ ਸਲੋਤਰ ਹੈ ਔਰ ਇਹ ਸੁਨਹਿਰਾ ਹੈ, ਇਹ ਇੱਕ ਥੱਲੇ ਆਪਾਂ ਦੇਖਿਆ ਉੱਥੇ ਸ਼ਹੀਦੀ ਬਾਗ ਦੇ ਵਿੱਚ ਜਿਹੜਾ ਸਲੋਤਰ ਸੁਨਹਿਰਾ ਪਿਆ ਵਾ, ਉਹਦਾ ਇੱਕ ਇਤਿਹਾਸ ਹੈ ਨਾ ਆਪਣਾ, ਉਹਦਾ ਮਤਲਬ ਉਹਦਾ ਵੀ ਕੋਈ ਇਤਿਹਾਸ ਹੈ ਕਿ ਬਈ ਉਹ ਬਾਬਾ ਬਚਿੱਤਰ ਸਿੰਘ ਜਿਹਨੂੰ ਉਹਨਾਂ ਨੇ ਦੇਗ ਰਗੜ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਛਕਾਈ ਸੀ।
ਹਾਂ, ਬਾਬਾ ਬਚਿੱਤਰ। ਉਹ ਇਤਿਹਾਸ ਹੈਗਾ ਉਹਦਾ। ਹਾਂ। ਸੁਨਹਿਰੇ ਸਲੋਤਰ ਦਾ, ਉਹ ਬਾਬਾ ਬਚਿੱਤਰ ਸਿੰਘ ਨੂੰ ਰਗੜਾ ਛਕਾਇਆ ਸੀ।
ਬਾਬਾ ਬਚਿੱਤਰ ਸਿੰਘ ਨੂੰ ਰਗੜਾ ਛਕਾਇਆ ਸੀ।
ਲੇਕਿਨ ਇਹ ਪੁਰਾਤਨ ਹੈਗਾ, ਸ਼ੁਰੂ ਤੋਂ ਚੱਲਦਾ ਆ ਰਿਹਾ, ਲੇਕਿਨ ਇਹਦੀ ਖੋਜ ਅੱਜ ਤੱਕ ਕੋਈ ਕਰ ਨਹੀਂ ਸਕਿਆ ਵੀ ਕਿੱਥੋਂ ਚੱਲਿਆ, ਕਿੱਥੋਂ ਨਹੀਂ। ਤੇ ਲੇਕਿਨ ਇਹ ਹੈ ਪੁਰਾਤਨ, ਸ਼ੁਰੂ ਤੋਂ ਚੱਲਦਾ ਆ ਰਿਹਾ। ਤੇ ਅਗਰ ਆਪਾਂ ਗਹਿਰਾਈ ਤੱਕ ਜਾਈਏ, ਖੋਜ ਕਰੀਏ ਤਾਂ ਪਤਾ ਕਰਨਾ।
ਨਹੀਂ, ਗਹਿਰਾਈ ਤੱਕ ਆਪਾਂ ਜਾਂਦੇ ਹਾਂ ਤੇ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਇਤਿਹਾਸ ਹੈ, ਬਾਬਰ, ਜਿਹਨੇ ਜਾਬਰ ਕੀਤਾ, ਪੂਰੀ ਧਰਤੀ ਤੇ ਆ ਕੇ ਸਭ ਤੋਂ ਜ਼ਿਆਦਾ ਜ਼ੁਲਮ ਕੀਤਾ Hindustan ਦੀ ਧਰਤੀ ਤੇ, ਬਾਬਰ। ਔਰ ਬਾਬਰ ਦੀ ਔਲਾਦ ਸੀ ਔਰੰਗਜ਼ੇਬ। ਮਤਲਬ ਇਹ ਮੁਗਲਾਂ ਦਾ ਸ਼ਾਸਨ ਚੱਲਦਾ ਆ ਗਿਆ ਔਰੰਗਾਬਾਦ, ਔਰੰਗਜ਼ੇਬ ਦੇ ਬੇਟਾ ਤੱਕ। ਇਹ ਬਾਬਾ ਜੀ, ਤੁਸੀਂ ਤੇ ਸਭ ਜਾਣਦੇ ਹੋ ਨਾ, ਤੁਸੀਂ ਤਾਂ ਹਜ਼ੂਰ ਸਾਹਿਬ ਰਹੇ ਹੋ। ਔਰੰਗਜ਼ੇਬ ਦਾ ਬੇਟਾ ਜਿਹੜਾ ਆਖਰੀ ਬੇਟਾ ਸੀਗਾ, ਉਹਦਾ ਕੀ ਨਾਂ ਸੀਗਾ? ਔਰੰਗਜ਼ੇਬ ਦਾ ਬੇਟਾ ਜਿਹੜਾ ਉੱਥੇ ਬਹਾਦਰ ਸ਼ਾਹ।
ਬਹਾਦਰ ਸ਼ਾਹ।
ਤੇ ਉਹ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪੈਰਾਂ 'ਚ ਪੈ ਗਿਆ ਸੀ, ਮੱਥਾ ਟੇਕਣ ਲੱਗ ਗਿਆ ਸੀਗਾ। ਉਹਨੇ ਮਹਾਰਾਜ ਉੱਥੇ ਸਾਰੇ ਆਪਣੀ ਬਾਦਸ਼ਾਹੀਅਤ ਜਿਹੜੀ ਇਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਰੱਖ ਤੀ ਸੀ। ਬਾਦਸ਼ਾਹੀਅਤ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਰੱਖ ਕੇ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਦਸ਼ਾਹ ਤੋਂ ਵੀ ਬਾਦਸ਼ਾਹ ਦਾ ਖਿਤਾਬ ਮਿਲਿਆ।
ਨਾਂਦੇੜ ਦਾ ਸਾਰਾ ਇਲਾਕਾ ਜਿੰਨਾ ਵੀ ਦੂਰ ਤੱਕ ਹੈ ਨਾ, ਹਾਂ। ਉਹ ਜਿਹੜੇ ਮਹਾਰਾਜ ਦੇ ਵੇਖੇ ਕੌਤਕ ਤਾਂ, ਹਾਂ। ਉਹ ਫਿਰ ਸਾਰੇ ਦੂਰ, ਪਤਾ ਨਹੀਂ ਕਿੰਨੇ, ਮੈਨੂੰ ਨਹੀਂ ਪਤਾ, ਲੇਕਿਨ ਇਤਿਹਾਸ ਦੱਸਦੇ ਨੇ ਵੀ ਕਿੰਨੇ ਕੋਹ ਤੱਕ ਮਹਾਰਾਜ ਦੇ ਨਾਂ ਕੀਤੀ ਜ਼ਮੀਨ ਸਾਰੀ। ਅੱਜ ਕੱਲ੍ਹ ਤਾਂ ਹੁਣ ਥੋੜ੍ਹੇ ਕਿਤੇ ਕਿਤੇ ਹੈਗੀ ਆ, ਲੇਕਿਨ ਉਸ ਟਾਈਮ ਕਹਿੰਦੇ 60 ਕਿੰਨੇ ਕੋਹ ਤੱਕ ਨਾ ਮਹਾਰਾਜ ਦੇ ਸੀ। ਕੋਈ 60 ਦੱਸਦਾ, ਕੋਈ ਕਿੱਦਾਂ ਦੱਸਦਾ, ਲੇਕਿਨ ਇਹ ਵੀ ਖੋਜ ਕਰਨ ਤੇ ਪਤਾ
ਇਹ ਖੋਜ ਕੀਤੀ ਹੈ ਨਾ ਬਾਬਾ ਜੀ, ਉੱਥੇ ਹੀ ਇੱਕ ਗੁਰਦੁਆਰਾ ਹੈਗਾ, ਤੁਸੀਂ ਦੇਖਿਆ ਹੋਵੇਗਾ, ਮਾਤਾ ਸਾਹਿਬ ਦੇਵਾ ਦੇ ਰਸਤੇ 'ਚ ਜਾਂਦੇ ਆ, ਉਹਨੂੰ ਕਹਿੰਦੇ ਨੇ ਮਾਲ ਟੇਕਰੀ। ਮਾਲ ਟੇਕਰੀ ਗੁਰਦੁਆਰਾ ਸਾਹਿਬ ਦਾ ਤੁਸੀਂ ਨਾਂ ਸੁਣਿਆ ਹੋਵੇਗਾ। ਸੁਣਿਆ ਮਾਲ ਟੇਕਰੀ? ਮਾਲ ਟੇਕਰੀ ਗੁਰਦੁਆਰੇ ਦਾ ਇਤਿਹਾਸ ਕੀ ਕਹਿੰਦਾ? ਮਾਲ ਟੇਕਰੀ। ਬਾਬਾ ਜੀ, ਬਾਬਾ ਹਾਂ, ਬਾਬਾ ਲਾਲ ਸਿੰਘ ਜੀ।
ਖਜ਼ਾਨਾ।
ਮਾਲ ਦਾ ਮਤਲਬ ਹੋ ਗਿਆ ਖਜ਼ਾਨਾ, ਟੇਕਰੀ ਦਾ ਮਤਲਬ ਪਹਾੜ। ਮਾਲ ਉੱਥੇ ਟੇਕ ਦਿੱਤਾ ਹੈ ਉਹਦੇ ਵਿੱਚ, ਮਾਲ ਟੇਕਰੀ। ਔਰ ਮਾਲ ਟੇਕਰੀ ਦੇ ਵਿੱਚ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦਾ ਐਡਾ ਖਜ਼ਾਨਾ ਉੱਥੇ ਦੱਬਿਆ ਹੋਇਆ, ਜਿਹਦੀ ਕੋਈ ਹੱਦ ਨਹੀਂ।
ਹੁਣ ਫਿਰ 96 ਕਰੋੜੀ ਖਾਲਸਾ ਪ੍ਰਗਟ ਹੋਏਗਾ, ਫਿਰ ਮਹਾਰਾਜ ਨੇ ਫਿਰ ਮਾਇਆ ਵਰਤਣੀ।
ਉਦੋਂ ਕੱਢਣਾ ਉਹ।
ਹਾਂ।
ਉਦੋਂ ਕੱਢਣਾ ਇਹ।
ਹਾਂ।
ਜਦੋਂ ਖਾਲਸਾ ਪ੍ਰਗਟ।
ਹਾਂ, ਮਤਲਬ ਇਹ ਸਰਕਾਰਾਂ ਨੂੰ ਪਤਾ ਵੀ ਹੈ ਤੇ ਪਰ ਲੇਕਿਨ ਅਲੋਪ ਆ।
ਕਿੰਨਾ ਜਗ੍ਹਾ ਪੱਟੀ ਉਹਨਾਂ ਨੇ।
ਸਰਕਾਰਾਂ ਨੇ ਪੱਟ ਕੇ ਦੇਖ ਲਈ ਸਾਰਾ ਕੁਝ।
ਠੀਕ ਹੈ ਨਾ?
ਹਾਂ।
ਛਕ ਲਓ, ਕਿ ਨਹੀਂ ਹੁੰਦਾ ਫਿਰ?
ਨਹੀਂ, ਇਹਨਾਂ ਨੂੰ ਛਕਾ।
ਮਿਲਣਾ ਮਹਾਰਾਜ ਨੂੰ ਹੀ ਹੈ। ਜਦੋਂ ਮਹਾਰਾਜ ਆਣਗੇ। ਥੋੜ੍ਹੀ ਛਕਾ ਦੇ, ਪਰ ਜ਼ਿਆਦਾ ਨਹੀਂ। ਆ ਆਪਾਂ ਦੇਗ ਛਕਣ ਲੱਗਿਆ, ਆ ਦੇਗ ਤਿਆਰ ਹੈ। ਤੂੰ ਛਕ ਲਿਆ?
ਨਾ ਲੱਗਾ ਛਕਣ।
ਥੋੜ੍ਹੀ ਜਿਹੀ ਛਕ ਲਓ ਬਾਬਾ ਜੀ। ਆਹਾ, ਹੁਣ ਦੇਗ ਤਿਆਰ ਹੈ, ਦੇਗ ਤੇਗ ਫਤਿਹ।
ਇਹ ਖਾ ਕੇ ਨਾ ਯਾਰ, ਖਾਈਏ।
ਮੈਂ ਇਹਨੂੰ ਵੀ ਛੱਡਦਾ।
ਬੰਨ੍ਹਣਾ ਪੈਂਦਾ ਮੈਨੂੰ।
ਆਇਆ।
ਬੰਨ੍ਹਣਾ ਪੈਂਦਾ ਮੈਂ ਇਹਦੇ, ਇਹ ਅੰਗੂਠੇ ਨਾਲ ਚੱਕ ਲਾਂ, ਬਾਂਹ ਕੀ ਵੀ ਦੁਖਣ ਲੱਗ ਜਾਂਦਾ। ਇਹਦੇ ਨਾਲ ਯਾਦ ਰਹਿੰਦਾ ਪੱਟੇ ਨੂੰ। ਜੇ ਇਹਨੂੰ ਆਰਾਮ ਮਿਲੇ 5-4 ਦਿਨ ਨਾ, ਫਿਰ।
ਬਾਬਾ ਜੀ, ਇਹ ਦੇਗ ਜਿਹੜੀ ਹੈ, ਇਹ ਨਿਹੰਗ ਸਿੰਘਾਂ ਦੇ ਕੋਲ ਪੁਰਾਤਨ ਔਰ ਸਨਾਤਨ ਹੈ। ਜਿਹੜੀ ਸਨਾਤਨ ਹੈ ਨਾ, ਇਹ ਦੇਗ ਸਨਾਤਨ ਹੈ, ਇਹਨੂੰ ਆਪਾਂ ਸਨਾਤਨ ਕਹਾਂਗੇ। ਇਹ ਦੇਗ ਸਨਾਤਨ ਹੈ, ਜਿਵੇਂ ਸਨਾਤਨ ਦਾ ਢਿੰਡੋਰਾ ਹੁਣ ਮੋਦੀ ਪਾ ਰਿਹਾ, ਮੋਦੀ ਦੇ ਬੰਦੇ ਪਾ ਰਹੇ, ਸਨਾਤਨ, ਹਮ ਸਨਾਤਨ, ਹਮ ਸਨਾਤਨ, ਹਮ ਸਨਾਤਨੀ, ਹਮ ਸਨਾਤਨੀ, ਹਿੰਦੂ ਸਨਾਤਨ, ਹਿੰਦੂ ਸਨਾਤਨ, ਹਿੰਦੂ ਸਨਾਤਨ। ਤੇ ਸਨਾਤਨ ਵਾਲੀ ਚੀਜ਼ ਤਾਂ ਉਹਨਾਂ ਦੇ ਕੋਲ ਇੱਕ ਵੀ ਨਹੀਂ ਹੈਗੀ। ਰਾਮ ਨੇ ਧਨੁਸ਼ ਬਾਣ ਚੱਕਿਆ ਸੀਗਾ। ਕੀ ਹਿੰਦੂ ਧਰਮ ਦੇ ਕਿਸੇ ਵੀ ਅਨੁਯਾਈ ਦੇ ਕੋਲ ਧਨੁਸ਼ ਬਾਣ ਚੱਕ ਕੇ ਕੋਈ ਬੰਦਾ ਉਹਨਾਂ ਤੋਂ ਘੁੰਮਦਾ ਪਿਆ? ਪੂਰੇ ਤੁਸੀਂ ਇੰਨਾ ਵਿਚਰੇ ਹੋ, ਪੂਰੇ Hindustan ਦੇ ਵਿੱਚ ਘੁੰਮੇ ਹੋ, ਕੀ ਤੁਹਾਨੂੰ ਕੋਈ ਹਿੰਦੂ ਦਾ ਬੱਚਾ, ਛੋਟਾ ਬੱਚਾ ਹੀ ਧਨੁਸ਼ ਬਾਣ ਲੈ ਕੇ ਸੜਕਾਂ ਤੇ ਘੁੰਮਦਾ ਜਾਂ ਆਪਣੇ ਘਰ ਜਾਂ ਉਹਦੇ ਪਿੰਡ ਮੁਹੱਲੇ 'ਚ ਕਿਤੇ ਵੀ ਧਨੁਸ਼ ਬਾਣ ਦੇਖਿਆ ਤੁਸੀਂ ਕਿਸੇ ਦੇ ਕੋਲ?
ਨਿਹੰਗ ਸਿੰਘਾਂ ਨੂੰ ਵੇਖਿਆ।
ਮੈਂ ਹਿੰਦੂ ਦੀ ਗੱਲ ਕਰ ਰਿਹਾ। ਸਨਾਤਨ ਹਿੰਦੂ ਜਿਹੜਾ ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ, ਉਹ ਰਾਮ ਨੂੰ ਮੰਨਦੇ ਨੇ ਤੇ ਰਾਮ ਦੇ ਕੋਲ ਧਨੁਸ਼ ਬਾਣ ਹੈਗਾ, ਲਛਮਣ ਦੇ ਕੋਲ ਧਨੁਸ਼ ਬਾਣ ਆ। ਤੇ ਕੀ ਇਹਨਾਂ ਦੀ ਕਿਸੇ ਫੌਜ, ਕਿਸੇ ਬੰਦੇ ਦੇ ਕੋਲ ਧਨੁਸ਼ ਬਾਣ ਹੈਗਾ? ਹੈਂ? ਚਲੋ, ਗੱਲ ਖਤਮ ਹੋ ਗਈ। ਹੁਣ ਆ ਜਾਓ, ਉਸ ਤੋਂ ਬਾਅਦ ਸ਼ੰਕਰ ਭਗਵਾਨ। ਤੇ ਸ਼ੰਕਰ ਭਗਵਾਨ ਦੇ ਕੋਲ ਤ੍ਰਿਸ਼ੂਲ ਹੁੰਦਾ ਸੀਗਾ ਇੱਕ, ਹੈ ਮਹਾਕਾਲ ਜੀ, ਤ੍ਰਿਸ਼ੂਲ ਹੁੰਦਾ ਸੀਗਾ। ਹਿੰਦੂ ਸਨਾਤਨ ਦੀ ਪਹਿਚਾਣ ਹੈ ਕਿ ਸ਼ੰਕਰ ਭਗਵਾਨ ਕੋਲ ਤ੍ਰਿਸ਼ੂਲ ਆ, ਤੇ ਹਿੰਦੂ ਕਿਸੇ ਕੋਲ ਤ੍ਰਿਸ਼ੂਲ ਹੈਗਾ? ਕੋਈ ਲੈ ਕੇ ਤ੍ਰਿਸ਼ੂਲ ਘੁੰਮ ਰਿਹਾ ਹੈਗਾ ਕਿਸੇ ਕੋਲ? ਨਹੀਂ ਹੈਗਾ। ਆ ਜਾਓ, ਉਸ ਤੋਂ ਬਾਅਦ ਸ਼ੰਕਰ ਭਗਵਾਨ ਤੋਂ ਬਾਅਦ ਆ ਜਾਓ ਕ੍ਰਿਸ਼ਨ ਭਗਵਾਨ ਦੇ ਸਿੱਧੇ ਹੀ। ਹੁਣ ਕ੍ਰਿਸ਼ਨ ਭਗਵਾਨ ਦੇ ਕੋਲ ਸੁਦਰਸ਼ਨ ਚੱਕਰ ਵੀ ਆ, ਤਲਵਾਰ ਵੀ ਆ, ਭਾਲਾ ਵੀ ਆ, ਉਹਦੇ ਕੋਲ ਤੋਪ ਵੀ ਆ, ਬੰਦੂਕ ਵੀ ਆ। ਕ੍ਰਿਸ਼ਨ ਭਗਵਾਨ ਦੇ ਕੋਲ ਸਾਰੇ ਸ਼ਸਤਰ ਆ, ਉਹਨੇ ਸਾਰੇ ਸ਼ਸਤਰ ਪ੍ਰਯੋਗ ਕੀਤੇ ਨੇ। ਹਿੰਦੂ ਆ। ਹੈ ਕਿਸੇ ਕੋਲ, ਹਿੰਦੂ ਕੋਲ? ਹੈਂ? ਇਹ ਸਾਰਾ ਕੁਝ ਖਾਲਸੇ ਕੋਲ ਹੈ। ਤੇ ਖਾਲਸਾ ਸਨਾਤਨ ਹੋਇਆ ਕਿ ਹਿੰਦੂ ਸਨਾਤਨ ਹੋਇਆ? ਦੱਸੋ ਮੈਨੂੰ। ਦੱਸੋ ਬਾਬਾ ਜੀ, ਤੁਸੀਂ ਦੱਸੋ। ਖਾਲਸਾ ਸਨਾਤਨ ਹੋਇਆ ਨਾ? ਕਿਉਂ ਮੋਣਾ? ਸਨਾਤਨ ਤੇ ਖਾਲਸਾ ਹੋਇਆ ਨਾ। ਜਿਹਦੇ ਕੋਲ ਇਹ ਜਿਹੜੀ ਦੇਗ ਆ, ਆਹ ਦੇਗ ਰਗੜੀ ਤੂੰ, ਇਹ ਹਿੰਦੂ ਕੋਈ ਬੰਦਾ ਦੇਗ ਛਕ ਕੇ ਦਿਖਾ ਦੇ। ਇਹ ਦੇਗ ਕਿਸੇ ਹਿੰਦੂ ਧਰਮ ਦੇ ਵਿੱਚ ਰਗੜੇ ਲਾ ਕੇ ਇਹ ਦੇਗ ਦਾ ਪਹਿਰਾ ਲੱਗਣ ਲੱਗ ਜਾਏ, ਮੈਂ ਕਿਹਾ ਸਾਰੇ ਭੂਤ ਬਣ ਜਾਣਗੇ 15 ਦਿਨਾਂ 'ਚ, ਪੂਰਾ Hindustan ਖਾਲੀ ਹੋ ਜਾਏਗਾ, ਜਿਹੜੇ ਹਿੰਦੂ ਆਪਣੇ ਆਪ ਨੂੰ ਕਹਿੰਦੇ ਨੇ। ਹੈਂ? ਕਿਉਂ ਬਾਬਾ ਜੀ?
ਏਦਾਂ ਹੀ ਆ।
ਇਹ ਜਿਹੜੀ ਅੱਜ ਬਾਜ਼ਾਰਾਂ ਤੇ ਵੇਚੀ ਜਾਣ ਡੇ ਨੇ, ਇਹ ਵੇਚੀ ਜਾਣ ਡੇ ਨੇ ਨਕਲ। ਇਹ ਨਿਹੰਗ ਸਿੰਘ ਚੁੱਪ ਬੈਠੇ ਨੇ ਅਜੇ।
ਨਹੀਂ, ਉਹਨਾਂ ਨੇ ਬੱਚੇ
ਅਜੇ ਨਿਹੰਗ ਸਿੰਘ ਚੁੱਪ ਬੈਠੇ ਨੇ। ਨਿਹੰਗ ਸਿੰਘ ਕਹਿ ਰਹੇ ਨੇ, ਚਲੋ ਬੱਚੇ ਪਾਲਣੇ, ਰੋਜ਼ੀ ਰੋਟੀ ਕਰ ਰਹੇ ਨੇ, ਖਾਣ ਦਿਓ, ਪੀਣ ਦਿਓ ਆਪਣੇ।
ਅੱਜ ਦੇਖਿਆ ਗੁਰਦੁਆਰੇ ਦੇ ਵਿੱਚ
ਕਿਸੇ ਨੂੰ ਦੋਸ਼ ਨਾ ਦਈਏ।
ਹਾਂ।
ਕਿਸੇ ਨੂੰ ਦੋਸ਼ ਨਾ ਦਈਏ।
ਮੂਵੀ ਬਣਾ ਰਹੇ ਨੇ, ਮੂਵੀ।
ਹਾਂ।
ਦੇਖਿਆ?
ਨਹੀਂ, ਮੈਂ ਨਹੀਂ ਦੇਖਿਆ।
ਦੇਖੀ।
ਅੱਛਾ, ਫਿਰ?
ਉਹ ਮੂਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਹਾਰਾਜ ਦੇ।